ਚਰਨ ਤਾਂ ਪਰ ਸਕੇ ਅਥ, ਚਰਨ ਗੁਰ ਅਮਰ ਪਵਲਰੈ। ਹੱਥ ਤਾਂ ਪਰ ਸਕੇ ਹੱਥ, ਹੱਥ ਲੱਗੈ ਗੁਰ ਅਮਰ ਪਹਿ। ਜੀ ਤਾਂ ਪਰ ਸਕੇ ਹੱਥ, ਜੀ ਗੁਰ ਅਮਰ ਪਣਜੈ। ਨੈਣ ਤਾਂ ਪਰ ਸਕੇ ਹੱਥ, ਨਾਇਣ ਗੁਰ ਅਮਰ ਪਖਿਜੈ। ਸਰਵਣ ਤਾਂ ਪਰ ਸਕੇ ਹੱਥ, ਸਰਵਣ ਗੁਰ ਅਮਰ ਸੁਣਜੈ। ਸਕੇ ਹੱਥ ਸੋਹੀਓ ਜਿਤ ਹੀ ਬਸੈ, ਗੁਰ ਅਮਰਦਾਸ ਨਿਜ ਜਗਤ ਪਿਤ। ਸਕੇ ਹੱਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਤੇ ਨਰ ਦੁਖ ਨਹਿ ਭੁਖ, ਤੇ ਨਰ ਨੇ ਧਨ ਨੋਹ ਕਹੀਐ। ਤੇ ਨਰ ਸੋਕ ਨਹੁ ਹੁਐ, ਤੇ ਨਰ ਸੇ ਅੰਤ ਨਾ ਲਹੀਐ। ਤੇ ਨਰ ਸੇਵ ਨੋਹ ਕਰੈ, ਤੇ ਨਰ ਸਹਿ ਸਹਸ ਸਮਪੈ। ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪੈ। ਸੁਖ ਲਹੇ ਤੇ ਨਰ ਸੰਸਾਰ ਮਹਿ, ਆਪੈ ਪਟ ਰਿਪ ਮਦ ਤੇ। ਸਕੇ ਹੱਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੋ ਪ੍ਰਸੰਨ ਜਿਹ।